ਓਰੀਜਿਨ ਤਾਂ ਮੈਨੂੰ ਪਤਾ ਨਹੀਂ ਸan francisco ਕੋ ਦਿੱਤਾ। ਅੱਛਾ ਤੁਸੀਂ ਕੰਮ ਕਿਤੇ ਸੀਗੇ? ਨਹੀਂ। ਮੈਨੂੰ 2012 ਤੋਂ ਡਿਪੂਟੇਸ਼ਨ ਲੱਗੀ ਸੀ। ਅੱਛਾ ਜੀ। ਤੇ ਹਰੇਕ 6 ਮਹੀਨੇ ਬਾਅਦ ਮੈਂ ਹਾਜ਼ਰੀ ਲਗਾਉਂ ਜਾਂਦੀ ਸੀ। ਤੇ 8 ਸਤੰਬਰ ਨੂੰ ਮੇਰੀ ਹਾਜ਼ਰੀ ਸੀ। ਅੱਛਾ ਜੀ। ਜਦ ਮੈਂ ਆਜ ਹਾਜ਼ਰ ਲਗਾਉਣ ਗਈ ਤੇ ਉਹਨਾਂ ਨੇ ਮੈਨੂੰ ਅਰੈਸਟ ਕਰ ਲਿਆ। ਅੱਛਾ ਜੀ। ਨਹੀਂ ਕੋਈ ਬਿਨਾਂ ਦੱਸੇ ਤੁਹਾਨੂੰ ਅਰੈਸਟ ਕਰ ਲਿਆ? ਬਿਨਾਂ ਦੱਸੇ ਤੋਂ। ਕੋਈ ਰੀਜ਼ਨ ਵੀ ਨਹੀਂ ਦੱਸਿਆ ਉਹਨਾਂ ਨੇ? ਨਹੀਂ। ਪਤਾ ਜੀ ਕਿਹੜਾ ਦਾਰਾ ਕਿ ਆਪਕੋ ਪਰਿਵਾਰ ਸੇ ਵੀ ਨਹੀਂ ਮਿਲਣੇ ਦਿਆ ਗਿਆ ਜਬ ਆਪ ਬਹੁਤ ਹਫਤੇ ਹੋ ਗਏ ਨਹੀਂ ਆਪਨੇ ਰਿਕੁਐਸਟ ਕੀਤੀ ਕਿ ਫੈਮਿਲੀ ਸੇ ਮਿਲਣੇ ਦਿਆ ਜਾਵੇ ਜਦੋਂ ਹੰਸਨ ਮੈਨੂੰ ਰਿਪੋਰਟ ਕੀਤਾ ਨਾ 10 12 ਦਿਨ ਬਾਅਦ ਮੇਰੀ ਫੈਮਿਲੀ ਨੇ ਰਿਕੁਐਸਟ ਕੀਤੀ ਅਸੀਂ ਟਿਕਟ ਲੈ ਲਈ ਅਸੀਂ ਖੁਦ ਛੱਡ ਕੇ ਆਵਾਂਗੇ ਤੁਸੀਂ ਨਹੀਂ ਇਸ ਤਰ੍ਹਾਂ ਪੇ ਜੋ ਅਸੀਂ ਆਪ ਲੈ ਕੇ ਜਾਵਾਂ ਟਿਕਟ ਵੀ ਸ਼ੋ ਕੀਤੀ ਉਹਨਾਂ ਨੂੰ ਪਰ ਉਹਨਾਂ ਸੁਣੀ ਨਹੀਂ 2012 ਤੋਂ ਜਦੋਂ ਲੱਗੀ ਸੀ ਫਾਈਲ 6 ਮਹੀਨੇ ਬਾਅਦ ਤੁਸੀਂ ਜਾਣਦੇ ਸੀ ਕਾ ਇੱਕ ਪ੍ਰੋਸੀਜਰ ਹੁੰਦਾ ਕਈ ਲੋਕ ਇੱਦਾਂ ਰਹਿ ਰਹੇ ਹੁੰਦੇ ਜਿਨ੍ਹਾਂ ਦੀ ਫਾਈਲ ਲੱਗੀ ਹੋਈ ਹੈ ਥੋੜੀ ਅਸਾਈਲਮ ਦੀ ਫਾਈਲ ਲਗੀ ਸੀ ਹਾਂਜੀ ਤੇ ਉਹ ਐਵੇਂ ਬਿਨਾ ਦੱਸੇ ਕਿ اچانک ਉਹਨੇ ਕਿਉਂ ਤੁਸੀਂ ਲੈ ਤਾਂ ਦੱਸਦੇ ਹਾਂ ਨਾ 2012 ਤੋਂ ਮੈਨੂੰ ਡਿਪਾਰਟਿਸ਼ਨ ਲੱਗੀ ਸੀ ਕਿਉਂ ਮੇਰੇ ਕੋਲ ਪਾਸਪੋਰਟ ਨਹੀਂ ਸੀ ਮੇਰੇ ਕੋਲ ਪਾਸਪੋਰਟ ਨਹੀਂ ਸੀ ਪਾਸਪੋਰਟ ਨਹੀਂ ਸੀ ਭੇਜ ਨਹੀਂ ਮੈਨੂੰ ਸਕਦੇ ਨਹੀਂ ਸੀ ਅੱਛਾ ਜੀ ਤਾਂ ਹਾਜ਼ਰੀ ਲਗਾਉਂਦੀ ਸੀ ਉਹ ਮੈਂ ਡੇਟ ਦੇ ਦਿੰਦੇ ਸੀ 6 ਮਹੀਨੇ ਬਾਅਦ ਮੈਂ ਜਾ ਕੇ ਹਾਜ਼ਰ ਲਗਾ ਕੇ ਆਉਂਦੀ ਜਾਂ ਅੱਗੇ ਡੇਟ ਦੇ ਦਿੰਦੇ ਸੀ ਸਭ ਕੁਝ ਹੀ ਮੇਰੇ ਕੋਲ ਵਰਕ ਪਰਮਿਟ ਸੀ ਕੀ ਦੇ ਚ ਆਈਡੀ ਸੀ ਲਾਇਸੈਂਸ ਸੀ ਸਾਰਾ ਕੁਝ ਇਹ ਮੇਰੇ ਕੋਲ ਜਿਹੜਾ ਪ੍ਰੋਸੀਜਰ ਤੁਸੀਂ ਫਾਲੋ ਕਰ ਰਹੇ ਸੀ ਕਿ ਇਹ ਪ੍ਰੋਸੀਜਰ ਹੋਰ ਵੀ ਫਾਲੋ ਕਰ ਰਹੇ ਨੇ ਜਿਨ੍ਹਾਂ ਨੂੰ ਮਤਲਬ ਰਿਪੋਰਟ ਨਹੀਂ ਕੀਤਾ ਜਾਂ ਜਿਹੜੇ ਇਸ ਪ੍ਰੋਸੀਜਰ ਦੇ ਅੰਡਰ ਸੀ ਹੁੰਦੇ ਨੇ ਉਹਨਾਂ ਨੂੰ ਸਾਰਿਆਂ ਨੇ ਰਿਪੋਰਟ ਕੀਤਾ ਜਾ ਰਿਹਾ ਜਿਹੜੇ ਜਿੱਥੇ ਮੈਂ ਰਹਿੰਦੀ ਉੱਥੇ ਤਾਂ ਮੈਨੂੰ ਪਤਾ ਨਹੀਂ ਹੋਰ ਜਿਵੇਂ ਮੈਨੂੰ ਜਿੱਥੇ ਰੱਖਿਆ ਸੀ ਉੱਥੇ ਬਹੁਤ ਲੇਡੀਜ਼ ਐ ਵੀ ਥੋੜਾ ਕੇਸ ਆਲਰੇਡੀ ਚੱਲ ਰਿਹਾ ਸੀ ਕਿਉਂਕਿ ਵਕੀਲ ਵੀ ਤੁਸੀਂ ਹਾਇਰ ਕੀਤਾ ਹੋਇਆ ਸੀ ਵਕੀਲ ਤੇ ਮੈਂ ਹੁਣ ਕੀਤਾ ਨਾ ਅੱਛਾ ਜੀ ਇੱਕ ਮਾਤਾ ਹੀ ਹੋਰ ਕਰਨਾ ਸੀ ਕਿ ਯਾਨੀ ਯੂ ਐਸ ਗਵਰਨਮੈਂਟ ਦਾ ਰਵਈਆ ਕਿਸ ਤਰ੍ਹਾਂ ਦਾ ਸੀ ਤੁਹਾਡੇ ਨਾਲ ਮੈਂ ਕੀ ਦੱਸਾਂ ਤੁਹਾਨੂੰ ਹੱਥਕੜੀਆਂ ਲਗਾਈਆਂ ਸੀ ਹਾਂ ਜੀ ਕਿਸੇ ਨਾਲ ਨਾਲ ਨਾ ਇਹ ਹੋ ਜਾਵੇ ਜਿਸ ਤਰ੍ਹਾਂ ਮੇਰੇ ਨਾਲ ਹੋਇਆ ਮਾਤਾ ਜੀ ਜਿਹੜਾ ਤੁਹਾਨੂੰ ਸਿਰੱਖਿਆ ਗਿਆ ਕੁਝ ਜਿੰਨਾ ਟਾਈਮ ਰੱਖਿਆ ਗਿਆ ਤੁਹਾਨੂੰ ਕਹਿੰਦੇ ਹੱਥਕੜੀਆਂ ਲਾਈਆਂ ਸੀ ਜਾਂ ਸਾਹਮਣੇ ਬੈਠਣ ਨੂੰ ਇਹ ਸੀ ਸੋਚੇ ਦੇਖਦੇ ਸੋਲ ਨੂੰ ਤੇ ਮਿਲ ਰਿਹਾ ਸੀ ਜੋ ਇੱਕ ਮੁਢਲੀ ਸਹੂਤ ਹੁੰਦੀ ਐ ਅਸੀਂ ਕਹਿੰਦੀ ਐ ਕਿ ਦਵਾਈਆਂ ਵਗੈਰਾ ਤੁਹਾਨੂੰ ਉਹਦੇ ਵਿੱਚ ਫਿਰ ਜਦੋਂ ਮੈਨੂੰ ਅਰੈਸਟ ਕੀਤਾ ਨਾ ਜੀ ਇੱਕ ਕਮਰੇ ਦੇ ਵਿੱਚ ਮੈਨੂੰ ਲੈ ਕੇ ਗਏ ਤਿੰਨ ਜਣੇ ਇੱਕ ਕੇ ਸਾਈਡ 'ਚ ਇੱਕ ਜਣ ਸਾਈਡ 'ਚ ਇੱਕ ਮੇਰੇ ਬੈਕ ਸਾਈਡ 'ਚ ਤੇ ਮੈਨੂੰ ਤਾਂ ਜਾਂਦਾ ਨਹੀਂ ਮੇਰੀ ਦੋਨੋਂ ਚੇਂਜ ਹੋਈਆਂ ਠੀਕ ਹੈ ਠੀਕ ਹੈ ਯਾਰ ਜੀ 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 ਬੋਲਦੇ ਰਹੀ ਵਾਂ ਕਮਰੇ 'ਚ ਜਰਮਨ ਨੇ ਲੈ ਕੇ ਗਏ ਫੋਟੋ ਲਈ ਉਹਨਾਂ ਮੇਰੀ ਮੈਨੂੰ ਕਮਰੇ 'ਚ ਬੰਦ ਕਰ ਦਿੱਤਾ ਰਾਤ ਪਰ ਮੈਂ ਉੱਥੇ ਰਹੀ ਹਾਂ ਕਮਰੇ 'ਚ ਕੱਲੀ ਠੰਡ ਬਹੁਤ ਸੀ ਨਾ ਉੱਥੇ ਕੋਈ ਲੇਟਰਨ ਦੀ ਜਗ੍ਹਾ ਕੋਈ ਮੇਰੇ ਤੋਂ ਨਾ نیچے ਬੈਠਾ ਜਾਂਦਾ ਨਾ ਮੇਰੇ ਤੋਂ ਉੱਪਰ ਬੈਠਾ ਜਾਂਦਾ ਇੰਨੀ ਛੋਟੀ ਜੀ ਬੰਨੀ ਸੀ ਜਿਵੇਂ ਸਟੀਲ ਦੀ ਹੁੰਦੀ ਐ ਉਹਦੇ ਤੇ ਬੈਠ ਕੇ ਮੈਂ ਸਾਰੀ ਰਾਤ ਗੁਜ਼ਾਰੀ ਉੱਥੇ ਮੈਂ ਆਪਣੀ ਫੈਮਿਲੀ ਨੂੰ ਦੋ ਤਿੰਨ ਵਾਰੀ ਕਲੈਕਟ ਕਰ ਕਰ ਕੀਤੀ ਐ ਸਵੇਰੇ 8 ਵਜੇ ਮੈਨੂੰ ਉਹਨਾਂ ਉੱਥੋਂ ਫੇਰ ਲਿਆ ਮੈਨੂੰ ਲੈ ਆਏ ਫ੍ਰਿਜ ਨਾਲ ਫ੍ਰਿਜ ਨਾਲ ਤੋਂ ਫੇਰ ਮੈਨੂੰ ਸਾਰਾ ਦਿਨ ਰੱਖਿਆ ਉਹਨਾਂ ਕਮਰੇ 'ਚ ਫੇਰ ਰਾਤ ਨੂੰ ਮੈਨੂੰ ਲੈ ਆਏ ਬੇਕਸਪੀਟ ਉੱਥੇ ਫੇਰ ਮੈਨੂੰ ਮੇਰੀ ਕਾਰਵਾਈ ਸਾਰੀ ਉਹਨਾਂ ਕਰਕੇ ਪੇਪਰ ਵਰਕ ਫੇਰ ਮੈਨੂੰ ਉੱਥੇ ਜਿੱਥੇ ਸਾਰੀਆਂ ਲੇਡੀਜ਼ ਹੈਗੀਆਂ ਉੱਥੇ ਭੇਜ ਦਿੱਤਾ 3 ਵਜੇ ਕੋਈ ਫੈਮਿਲੀ ਨਾਲ ਕੰਟੈਕਟ ਸੀਗੇ ਤੁਸੀਂ ਫੈਮਲੀ ਨੂੰ ਮੈਂ ਮੈਂ ਹੀ ਕਾਲ ਕਰ ਸੀ ਕਰਦੀ ਸੀ ਉਹ ਨਹੀਂ ਮੈਨੂੰ ਕਰ ਸਕਦੇ ਉਹ ਵੀ ਜਿਸ ਤਰ੍ਹਾਂ ਵੀ ਮੈਨੂੰ ਜਦੋਂ ਉਹਨਾਂ ਨੇ ਅਰੈਸਟ ਕਰ ਲਿਆ ਵੇਕਲ ਸਪੀਡ ਮੇ ਚਲੇ ਗਈਆਂ ਫਿਰ ਇੱਕ ਕਾਊਂਟ ਹੁੰਦਾ ਹੈ ਕਾਊਂਟ ਦੇ ਵਿੱਚ ਜਿੰਨੇ ਮੇਰੇ ਕੋਲ ਪੈਸੇ ਹੈਗੇ ਸੀ ਉਹ ਫਿਰ ਮੇਰੇ ਕਾਊਂਟ ਚ ਪਾ ਦਿੱਤੇ ਸੀ ਕਮਲ ਤਾਂ ਜੀ ਹੋਰ ਗੱਲ ਕਹੀ ਜਾ ਰਹੀ ਹੈ ਕਿ ਹੁਣ ਉਹ ਇੰਨੀ ਸਖਤਾਈ ਹੋ ਗਈ ਹੈ ਖਾਸ ਕਰ ਸਵਾਰੀਆਂ ਪਿੰਨੀਆਂ ਉਹ ਵੀ ਰੋਕੀਆਂ ਜਾ ਰਹੀਆਂ ਹਨ ਜਾਂ ਕੋਈ ਚਾਹ ਪੱਤੀ ਲੈ ਕੇ ਜਾ ਰਿਹਾ ਉਹ ਵੀ ਰੋਕਿਆ ਜਾ ਰਿਹਾ ਇਹ ਚੀਜ਼ਾਂ ਵੀ ਹੋ ਰਹੀਆਂ ਨੇ ਤੁਸੀਂ ਕੀ ਦੇਖਿਆ ਹੁਣ ਤੱਕ ਉਸ ਬਾਰੇ ਮੈਨੂੰ ਨਹੀਂ ਪਤਾ ਮੈਨੂੰ ਤਾਂ ਆਪਣੇ ਬਾਰੇ ਪਤਾ ਪਰ ਤੁਸੀਂ ਜਾਣੋ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਭਾਰਤ ਸਰਕਾਰ ਨਾਲ ਕਲੈਸ਼ ਹੋਇਆ ਉਸ ਤੋਂ ਬਾਅਦ ਇਹ ਸਾਰਾ ਕੁਝ ਆਮਨੀ ਕਸਣਾ ਪੈ ਰਿਹਾ ਹੱਥ ਘੜੀਆਂ ਮੈਨੂੰ ਲਾ ਕੇ ਲੈ ਕੇ ਗਏ ਅੱਛਾ ਜੀ ਜਦੋਂ ਮੈਨੂੰ ਸਨ ਫਰਾਸਿਸਕੋ ਤਾਂ ਗਏ ਨਾ ਦੋਵੇਂ ਮੇਰੇ ਹੱਥਾਂ ਨੂੰ ਤੇ ਪੈਰਾਂ ਨੂੰ ਲਾਈਆਂ ਸੀ ਮਾਤਾ ਜੀ ਆਪਨੇ ਤਾਂ ਆ ਗਈ ਮੈਡੀਸਨ ਲੈਣੀ ਹੈ ਮੈਂ ਖਾਣਾ ਵੀ ਖਾਣਾ ਉਹ ਸੁਣਦੇ ਨਹੀਂ ਖਾਣੇ ਕੋ ਕਹਿ ਦਿਆ ਗਿਆ ਆਪਕੋ ਜੈਸੇ ਕੁਛ ਜਾਣਕਾਰੀ ਮਿਲਦੀ ਕਿ ਸਿਰਫ ਵਰਕ ਦੀ ਗਈ ਔਰ ਖਾਣੇ ਕੋ ਕੁਛ ਨਹੀਂ ਜੋ ਉਹ ਲੋਕ ਦਿੰਦੇ ਸੇ ਉਹ ਮੈਂ ਖਾ ਨਹੀਂ ਸਕਦੀ ਕਿ ਮੈਂ ਵੈਜੀਟੇਰੀਅਨ ਨਹੀਂ ਜੀ ਜੀ ਅੱਛਾ ਜੀ ਉਹ ਦਿੰਦੇ ਸੇ ਬ੍ਰੈਡ ਸੈਂਡਵਿਚ ਟਰਕੀ ਬੀਫ ਐਸਾ ਉਹ ਮੈਂ ਖਾਤੀ ਨਹੀਂ ਪਰ ਜਿਹਨੇ ਕਿੰਨੇ ਦਿਨ ਪਾਖੇ ਰਹੇ ਸੀ ਤਾਂ ਕਿ ਤੁਹਾਨੂੰ ਇਹ ਦੱਸਿਆ ਗਿਆ ਕਿ ਰੀਜ਼ਨ ਕਿਉਂਕਿ ਤੁਸੀਂ ਉੱਥੇ ਇਹ ਤਾਂ ਕੁਝ ਲੀਗਲੀ ਹੈਗਾ ਨਾ ਪੁੱਛ ਸਕਦੇ ਆਪਾਂ ਕਿ ਜਦੋਂ ਵੀ ਇਹ ਫਾਈਲ ਲੱਗੀ ਹੋਈ ਹੈ ਤੁਸੀਂ ਜਿਹਨੂੰ ਫਾਲੋ ਕਰ ਰਹੇ ਸੀ 33 ਸਾਲ ਉੱਥੇ ਸੀਗੇ ਕੋਣ ਉਹ ਸੁਣਦੇ ਨਹੀਂ ਕੋਈ ਜੀ ਕੋਈ ਵੀ ਗੱਲ ਕਰੋ ਨਹੀਂ ਸੁਣਦੇ ਤੁਹਾਡੇ ਨਾਲ ਉਸ ਪਲੇਨ ਕਾਗਜ਼ ਡਾਕੂਮੈਂਟ ਤੁਸੀਂ ਦਿੱਤੇ ਹੋਣੇ ਆਪਣੇ ਦਿੱਤੇ ਉਹਨਾਂ ਨੂੰ ਨਾ ਉਹ ਕੋਈ ਅਗਰ ਰਿਜਿਸਟਰ ਦਿੰਦੇ ਨਹੀਂ ਅੱਛਾ ਮਤਲਬ ਜਿਸ ਪਲੇਨ 'ਚ ਤੁਸੀਂ ਆਏ ਹੋ ਕਿੰਨੇ ਕ ਲੋਕ ਸੀ ਉਸ ਪਲੇਨ 'ਚ ਕੋਈ 132 ਲੋਕ ਸੀ ਉਤਾਰੀ ਇੰਡੀਆ ਵੀ ਸੀ ਜਾਂ ਕਿਸੇ ਕੋ ਕਾ ਇਹ 15 ਕ ਕਲੰਬੇ ਗਿਆ ਦੇ ਸੀ ਵੈਸੇ ਸਾਰੇ ਇੰਡੀਆ 'ਚ ਪਲੇਨ 'ਚ ਵੀ ਹੱਥ ਕੜੀਆਂ ਪਲੇਨ ਛਾਤ ਕੜੀਆਂ ਮੈਨੂੰ ਨਹੀਂ ਫਿਰ ਲਾਈਆਂ ਉਹਨਾਂ ਨੇ ਹੱਥ ਕੜੀਆਂ ਕੋਈ ਦੋ ਅਫਸਰ ਚੰਗੇ ਸੀ ਜਦੋਂ ਮੈਨ ਵਾਹਕਲ ਸਪੀਡ ਲੈ ਕੇ ਗਿਆ ਨਾ ਇੱਥੇ ਕੜੀ ਲਗਾ ਕੇ ਉਹ ਤਾਂ ਫਿਰ ਇੱਕ ਅਫਸਰ ਆਇਆ ਸੀ ਉਹਨੇ ਕਿਹਾ ਵੀ ਨਹੀਂ ਇਹਨਾਂ ਨੂੰ ਹਥਕੜੀ ਨਹੀਂ ਲਗਾਉਣੀ ਕਿ ਮੇਰੀ ਦੋਨੋਂ ਨੀਚੇ ਇੰਜ ਹੋਈ ਮੈਂ ਤੁੱਟ ਰਿਆ ਨਹੀਂ ਜਾਂਦਾ ਜੀ ਵੀਡੀਓ ਤੁਸੀਂ ਇੰਡੀਆ ਦੇ ਹਥਕੜੀ ਨਹੀਂ ਸੀ ਨਹੀਂ ਮੈਨੂੰ ਨਹੀਂ 에ਅਰਪਲੇਨਕ ਮੈਨੂੰ ਹਥਕੜੀ ਨਹੀਂ ਲਗਾਈ ਬਾਕੀ ਸਭ ਦੇ ਲੱਗੀਆਂ ਸੀ ਪੈਰਾਂ ਨੂੰ ਤੇਥਰ ਲੱਗੀਆਂ ਸੀ ਆਹ ਅੱਗੇ ਕੀ ਕਿਆ ਲੜਾਈ ਆਤੀ ਹੈ ਤੁਸੀਂ ਬੱਸ ਜਰਾ ਕਾਹਦੀ ਹੈ ਯਹੀ ਰਹਿਣਾ ਚਾਹਤੀ ਹੈ ਆਪ ਕੀ ਮੇਰੀ ਫੈਮਲੀ ਵਾਹ ਹੈ ਸਾਰੀ ਮੇਰੇ ਬੱਚੇ ਗ੍ਰੈਂਡਸਨ ਗ੍ਰੈਂਡਡਾਟਰ ਸਾਰੇ ਉੱਥੇ ਆਉਂਦੀਆਂ ਨਾਲ ਗੱਲਬਾਤ ਹੁੰਦੀ ਹੈ ਜੀ ਕਹਿੰਦੇ ਬਹੁਤ ਯਾਦ ਕਰਦੀਆਂ ਨੇ ਜੀ ਫੋਨ ਤੇ ਕਰੀ ਮੈਂ ਜਦੋਂ ਨਹੀਂ ਬਾਤ ਸੁਣਨੀ ਮੈਂ ਗੱਲ ਨਹੀਂ ਕਰ ਸਕਾਈ ਸੀ ਕਿਉਂ ਮੈਂ ਪਹਾੜਿਆਂ ਉਨਨ ਮੈਂ ਉਹ ਤਾਂ ਸਾਰੇ ਬਰਤੂਨ ਲੀਗਲਸ ਨਹੀਂ ਸੀ ਲੀਗਲ ਉੱਥੇ ਜਾ ਰਹੀ ਨੇ ਤੇ ਮੈਂ ਵਾਰਾ ਜਾਣਾ ਚਾਹੂੰਗੀ ਜੀ ਚਾਹੂਗੀ ਮੇਰੀ ਫੈਮਿਲੀ ਹੈ ਤੇ ਹੁਣ ਤੁਸੀਂ ਐਡਵੋਕੇਟ ਜਿਹੜੇ ਹਾਇਰ ਕੀਤੇ ਨੇ ਉਹ ਕੀ ਕਹਿ ਰਹੇ ਨੇ ਕਿ ਕਿਵੇਂ ਆ ਕੇ ਡਾਕੂਮੈਂਟ ਪੇਸ਼ ਕਰਨਾ ਹੈ ਦੀਪਕ ਹਾਲੂ ਆ ਗਿਆ ਹਾਂਜੀ ਉਹ ਕਾਰਵਾਈ ਕਰੇਗਾ ਵਿਚਾਰਾ ਸਾਰੀ اچھا ਕੋਈ ਵੈਸੇ ਚ ਉਹ ਮੈਨੂੰ ਤੇ ਜਦੋਂ ਮੈਂ ਨਾਲ ਗੱਲ ਕਰਦਾ ਉਹ ਕਹਿੰਦਾ ਤੁਸੀਂ ਮੇਰੀ ਮੰਗਾ ਜੀ ਮੈਂ ਤਾਂ ਦੇ ਨਹੀਂ ਹੈ ਕਿ ਮੈਂ ਤੀ ਮਿੰਟ ਸਮਝੂ ਮੈਂ ਤੁਹਾਡਾ ਲੋਰ ਤੁਸੀਂ ਮੈਂ ਬੇਟਾ ਤੁਹਾਡਾ ਤਸ਼ਮੀਰਪਾ ਮੈਂ ਜਿੰਨੇ ਮੈਨੂੰ ਇਹ ਕਹਿੰਦਾ ਬੀਜੀ ਜਿੰਨੇ ਮੈਨੂੰ ਹੈਲਪ ਹੋਏਗੀ ਮੈਂ ਕਰੂੰਗਾ ਛੱਡਦਾ ਨਹੀਂ ਮੈਂ ਗਵਰਨਮੈਂਟ ਆਫ ਇੰਡੀਆ ਸੇ ਕੀ ਆਲ ਕਰਤੇ ਆ ਭਰਤੀਆਂ ਤੇ ਸਖਤੀ ਬਹੁਤ ਕੀਤੀ ਜਾ ਰਹੀ ਹੈ ਪਿਛਲੇ ਹੱਸੇ ਤੋਂ ਦੇਖਿਆ ਜਾਵੇ ਤੁਸੀਂ ਨੀਸ ਤੋਂ ਪਹਿਲਾਂ ਵੀ ਬਹੁਤ ਨੌਜਵਾਨ ਡਿਪਲੋਮੇਟ ਕਿਤੇ ਗਏ ਨਾ ਕੀ ਲੱਗਦਾ ਹੈ ਸਖਤੀ ਦੇ ਪਿੱਛੇ ਟ੍ਰੈਂਪ ਟਰੰਪ ਦੇ ਬਾਅਦਾ ਜੋ ਵਿਦੇਸ਼ ਮੰਤਰਾਲੇ ਦਾ ਬਿਆਨ ਆਉਂਦਾ ਹੈ ਕਿ ਉਹਨਾਂ ਨੇ ਕਾਨੂੰਨੀ ਪ੍ਰਕਿਰਿਆ ਤਹਿਤ ਕਾਰਵਾਈ ਕੀਤੀ ਸਭ ਸਹਿਤ ਮੰਨਦੇ ਹੋ ਇਸ ਚੀਜ਼ ਨੂੰ ਨਹੀਂ ਕਾਨੂੰਨੀ ਕੋਈ ਨਹੀਂ ਤੁਹਾਨੂੰ ਲੱਗਦਾ ਕਿ ਇਹ ਸਾਰਾ ਕੁਝ ਹੋਦ ਹੋਇਆ ਜਦੋਂ ਪੀਐਮ ਮੋਦੀ ਉਹਨਾਂ ਦੇ ਨਾਲ ਕਲੈਸ਼ ਹੋਇਆ ਟਰੰਪ ਦਾ ਉਸ ਤੋਂ ਬਾਅਦ ਸਾਰਾ ਕੁਝ ਦੇਖਣ ਨੂੰ ਮਿਲਿਆ ਕਿਉਂਕਿ ਪਹਿਲਾਂ ਇਸ ਤੋਂ ਤਿੰਨ ਜਹਾਜ਼ ਹੋਰ ਆ ਚੁੱਕੇ ਸੀ ਜਿਨ੍ਹਾਂ ਦੇ ਵਿੱਚ ਡਿਪੋਰਟ ਕੀਤੇ ਗਏ ਸੀ ਮੁੰਡਿਆਂ ਨੂੰ ਪਹਿਲਾਂ ਥੋੜਾ ਘੱਟ ਸੀ ਫਿਰ ਉਸ ਤੋਂ ਬਾਅਦ ਹੁਣ ਕਿਉਂਕਿ ਜੋ ਬਾਈਡਨ ਸੀ ਜਦੋਂ ਉਸ ਟਾਈਮ ਤਾਂ ਬਹੁਤ ਜਾਣੇ ਜਾਣੀ ਸੀ ਉਸ ਟਾਈਮ ਫੋਰਨ ਪੋਲਿਸੀ ਉਹਨਾਂ ਦੀ ਥੋੜੀ ਜੀ ਲੀਨਿਅੰਟ ਸੀ ਪਹਿਲਾਂ ਮੈਂ 92 ਦੀ ਉੱਥੇ ਆ ਪਹਿਲਾਂ ਕੋਈ ਇਹੋ ਜਿਹੀ ਕਾਰਵਾਈ ਨਹੀਂ ਸੀ ਕਦੀ ਕਿਸੇ ਨੇ ਪੁੱਛਿਆ ਵੀ ਨਹੀਂ ਸੀ ਮੈਂ ਪਿਛਲੇ 3-4 ਸਾਲ ਜਦੋਂ ਟਰੰਪ ਨੇ ਦੁਬਾਰੇ ਰਿਪੀਟ ਕੀਤਾ ਹਾਂ ਹੁਣ 1 ਸਾਲ ਤੋਂ ਜ਼ਿਆਦਾ ਹੋ ਗਿਆ ਜਦੋਂ ਦੀ ਕੰਪੇਨਿੰਗ ਦਾ ਵੀ ਹਿੱਸਾ ਸੀ ਉਹ ਲਗਾਤਾਰ ਕਹਿੰਦਾ ਕੰਪੇਨਿੰਗ 'ਚ ਕਿ ਮੈਂ ਇਮੀਗ੍ਰੈਂਟਸ ਨੂੰ ਇੱਥੇ ਇਹ ਜੀ ਗੱਲ ਹੈ ਜਿਦਾਂ ਤੁਸੀਂ ਇੰਨੇ ਸਾਲ ਤੋਂ ਰਹਿ ਰਹੇ ਹੋ ਫੋਰ ਤੁਹਾਡੇ ਨਾਲ ਜਿਦਾਂ ਕੋਈ ਕੰਮ ਉੱਥੇ ਮਿਲਦੇ ਹੋਣੇਗਾ ਕੋਈ ਵੀ ਇਦਾਂ ਦੀ ਕਾਰਵਾਈ ਤੋਂ ਲੱਗਦਾ ਕਿਸੇ ਮੋੜ ਨਾਲ ਹੋਈ ਕਿਉਂਕਿ ਬਾਕੀ ਤਾਂ ਚਲੋ 2-3 ਸਾਲ ਵਾਲੇ ਸਮਝ ਸਕਦੇ ਜਿਹੜੇ ਮੁੰਡੇ ਨਿਕਲ ਜਾਂਦੇ ਡੋਂਕੇ ਦੇ ਨਹੀਂ ਅੱਜਕੱਲ ਉ ਉਹ ਮੰਡਿਆਂ ਨੂੰ ਬਹੁਤ